ਕਹਿੰਦੇ ਨੇ ਕਿ ਜਿਸਨੇ ਯੋਗ ਨੂੰ ਅਪਣਾਇਆ, ਉਸਨੇ ਰੋਗ ਨੂੰ ਹਮੇਸ਼ਾ ਲਈ ਭਜਾਇਆ। ਕਿਹਾ ਜਾਂਦਾ ਹੈ ਕਿ ਯੋਗ ਆਸਨ ਕਰਨ ਨਾਲ ਵਿਅਕਤੀ ਹਮੇਸ਼ਾ ਨਿਰੋਗੀ ਕਾਇਆ ਦਾ ਮਾਲਕ ਰਹਿੰਦਾ ਹੈ। ਦੇਸ਼ ਭਰ ਵਿੱਚ ਜਿੱਥੇ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ, ਉੱਥੇ ਹੀ ਸੰਗਰੂਰ ਦੇ ਬਨਾਸਰ ਬਾਗ ਵਿਖੇ ਵੀ ਤੜਕਸਾਰ ਯੋਗ ਦਿਵਸ ਮਨਾਇਆ ਗਿਆ। ਇਸ ਯੋਗ ਦਿਵਸ ਮੌਕੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਸ਼ਹਿਰ ਵਾਸੀਆਂ ਨੇ ਭਾਗ ਲਿਆ, ਉੱਥੇ ਹੀ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਪ੍ਰੀਤਮ ਸਿੰਘ ਪੀਤੂ ਵੀ ਉਚੇਚੇ ਤੌਰ ਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦੱਸਿਆ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਯੋਗਾ ਟੀਚਰ ਦਿੱਤੇ ਗਏ ਨੇ ਤੇ ਯੋਗਾ ਕਲਾਸਿਸ ਚਲਾਈਆਂ ਜਾ ਰਹੀਆਂ ਨੇ, ਹਰ ਇੱਕ ਨੂੰ ਉਸ ਦਾ ਬਹੁਤ ਲਾਭ ਹੋਇਆ ਹੈ। ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਗੱਲ ਕਰਦਿਆਂ ਕਿਹਾ ਕਿ ਇੱਕੀ ਜੂਨ ਸਭ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਇਸ ਦਿਨ ਕੌਮਾਂਤਰੀ ਪੱਧਰ ਉੱਤੇ ਇੱਕ ਸੌ ਸੱਤਰ ਦੇਸ਼ਾਂ ਵਿੱਚ ਯੋਗ ਦਿਵਸ ਮਨਾਇਆ ਜਾਂਦਾ ਹੈ ਤੇ ਯੋਗਿਕ ਕਿਰਿਆ ਅਜਿਹੀ ਕਿਰਿਆ ਹੈ ਜਿਸ ਨਾਲ ਵਿਅਕਤੀ ਨਿਰੋਗ ਰਹਿੰਦਾ ਹੈ।
ਅੱਜ ਬਨਾਸਰ ਬਾਗ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਸਾਥੀ ਜਿਨ੍ਹਾਂ ਨੇ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਕੌਮਾਂਤਰੀ ਯੋਗ ਦਿਵਸ ਦੇ ਉੱਤੇ ਜੋ ਪਿਛਲੇ ਸਾਲ ਤੋਂ ਜਿਹੜਾ ਉਪਰਾਲਾ ਕੀਤਾ, ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਯੋਗਾ ਟੀਚਰ ਦਿੱਤੇ ਗਏ ਆ ਔਰ ਯੋਗਾ ਕਲਾਸਿਸ ਜਿਹੜੀਆਂ ਲੱਗ ਰਹੀਆਂ ਨੇ। ਸੋ ਅੱਜ ਇੱਕ ਬਹੁਤ ਵੱਡਾ ਜਿਹੜਾ ਮਹੱਤਵ ਤੇ ਇਸ ਚੀਜ਼ ਦਾ ਹੈਗਾ ਕਿ ਇੱਕੀ ਜੂਨ, ਜੋ ਕਿ ਜਿਵੇਂ ਕਿਹਾ ਜਾਂਦਾ ਕਿ ਅੱਜ ਦਿਨ ਵੀ ਸਭ ਤੋਂ ਵੱਡਾ, ਸੋ ਇਹਦਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈਗੀ ਹੈ। ਔਰ ਅੱਜ ਦੇ ਦਿਨ ਜਿਹੜਾ ਕੌਮਾਂਤਰੀ ਪੱਧਰ ਦੇ ਉੱਤੇ ਇੱਕ ਸੌ ਸੱਤਰ ਦੇਸ਼ ਨੇ ਜਿਹੜੇ ਉਹ ਇਹਨੂੰ ਜਿਹੜਾ ਮਨਾਉਂਦੇ ਆ, ਔਰ ਜਿਹਦੇ ਨਾਲ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਦੇ ਜਿਹੜੇ ਚਾਹੇ ਮਾਨਸਿਕ ਤੌਰ ਤੇ ਚਾਹੇ ਫਿਜ਼ੀਕਲੀ ਤੌਰ ਤੇ ਹਰ ਬੰਦਾ ਜਿਹੜਾ ਕਿਸੇ ਨਾ ਕਿਸੇ ਬਿਮਾਰੀ ਦਾ ਜਿਹੜਾ ਸ਼ਿਕਾਰ ਆ, ਦਵਾਈਆਂ ਖਾ ਰਹੇ ਨੇ। ਜਿਸ ਤਰੀਕੇ ਨਾਲ ਸਾਡਾ ਖਾਣ ਪੀਣ, ਸਾਡਾ ਰਹਿਣ ਸਹਿਣ ਜਿਹੜਾ ਗਲਤ ਹੋਈ ਜਾਂਦਾ, ਉਸੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਹੀ ਕਰਨਾ ਵੀ ਸਾਡੇ ਉਹ ਵੀ ਤਰੀਕੇ ਨੇ ਜਿਹੜੇ ਤੌਰ ਤਰੀਕੇ ਨੇ ਜਿਹੜੇ ਉਹ ਗਲਤ ਹੋਈ ਜਾਂਦੇ ਆ। ਸੋ ਉਹਦੇ ਵਿੱਚ ਯੋਗ ਸਭ ਤੋਂ ਵੱਡਾ ਜਿਹੜਾ ਹੈਗਾ, ਜਿਹਦੇ ਵਿੱਚ ਬੰਦਾ ਆਪਣੀ ਮਨ, ਆਪਣੀ ਆਤਮਾ ਤੇ ਆਪਣੇ ਸਰੀਰ ਦਾ ਜਿਹੜਾ ਸੰਤੁਲਨ ਜਿਹੜਾ ਬਣਾਉਂਦਾ, ਯੋਗ ਜੋੜਦਾ, ਜੋੜਨਾ ਜਿਹਦਾ ਮਤਲਬ ਹੁੰਦਾ। ਸੋ ਅੱਜ ਸਾਰਿਆਂ ਨੇ ਰਲ ਮਿਲ ਕੇ ਇਸ ਨੂੰ ਮਨਾਇਆ। ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਯੋਗ ਦਿਵਸ ਦੇ ਉੱਤੇ ਔਰ ਸਾਰਿਆਂ ਨੂੰ ਅਪੀਲ ਵੀ ਕਰਦੀ ਹਾਂ ਕਿ ਆਓ ਰਲ ਮਿਲ ਕੇ ਆਪਾਂ ਸਾਰੇ ਯੋਗਾ ਕਰੀਏ ਔਰ ਆਪਣੇ ਆਪ ਨੂੰ ਤੰਦਰੁਸਤ।
ਇਸ ਮੌਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਪ੍ਰੀਤਮ ਸਿੰਘ ਪੀਤੂ ਵੀ ਮੀਡੀਆ ਮੁਖਾਤਿਬ ਹੋਏ ਅਤੇ ਸਾਰਿਆਂ ਨੂੰ ਯੋਗ ਕਿਰਿਆਵਾਂ ਕਰਨ ਦੀ ਸਲਾਹ ਦਿੱਤੀ।
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਵੀ, ਕਿਉਂਕਿ ਸਿਹਤ ਸਾਡੀ ਸਭ ਨਾਲੋਂ ਵੱਡੀ ਪੂੰਜੀ ਹੈ। ਇਹਨੂੰ ਤ- ਤੰਦਰੁਸਤ ਕਰਨ ਲਈ ਜਿਹੜਾ ਇਹ ਪ੍ਰੋਗਰਾਮ ਚੱਲਿਆ ਅ, ਪੰਜਾਬ ਦੇ ਵਿੱਚ ਸੀਐਮ ਯੋਗਸ਼ਾਲਾ, ਇਹ ਬਹੁਤ ਵਧੀਆ। ਇਹਦੇ ਸਿੱਟੇ ਆ ਜਿਹੜੇ ਵਧੀਆ ਮਿਲ ਰਹੇ ਆ। ਕੱਲ੍ਹ ਮੈਨੂੰ ਗੱਲ ਹੋਈ ਸੀ, ਕਹਿੰਦੇ ਇੱਥੇ ਬਹੁਤ ਜਣਿਆਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਉਹ ਕਲਾਸਾਂ ਉਹਨਾਂ ਨੇ ਲਾਈਆਂ ਸੀਐਮ ਯੋਗਸ਼ਾਲਾ ਦੀਆਂ ਤੇ ਉਹ ਪ੍ਰੋਪਰ ਠੀਕ ਹੋ ਗਏ। ਨੌਜਵਾਨੀ ਨੂੰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਨਸ਼ਿਆਂ ਦਾ ਸਾਡਾ ਹੈਗਾ ਕਰੋਪ ਚੱਲ ਰਿਹਾ। ਦੇਖੋ, ਵਿਕਦਾ ਤਾਂ ਕਹਿੰਦੇ ਬਾਹਰ ਚਿੱਟਾ ਵੀ ਆ, ਤੁਹਾਡੇ ਤੇ ਡਿਪੈਂਡ, ਵਿਕਦਾ ਤਾਂ ਬਾਹਰ ਦੁੱਧ ਵੀ ਆ, ਸਾਡੇ ਤੇ ਡਿਪੈਂਡ ਕਰਨਾ ਵੀ ਅਸੀਂ ਨੇ ਪੀਣਾ ਕੀ ਹੈ। ਇਹ ਸਾਡੀ ਸੁਸਾਇਟੀਆਂ ਨੇ, ਜਿਹੜੀਆਂ ਸੁਸਾਇਟੀਆਂ ਜਦੋਂ ਮਾੜੇ ਅਨਸਰਾਂ ਨਾਲ ਅਸੀਂ ਬਹਿੰਦੇ ਹਾਂ, ਉਹ ਸੁਸਾਇਟੀਆਂ ਸਾਡੇ ਬੱਚਿਆਂ ਨੂੰ ਮਾੜਾ ਕਰਦੀਆਂ ਨੇ, ਮਾੜੇ ਪਾਸੇ ਲੈ ਜਾਂਦੀਆਂ ਨੇ। ਸੋ ਮੇਰੀ ਪੇਰੈਂਟਸ ਨੂੰ ਵੀ ਬੇਨਤੀ ਹੈ ਵੀ ਸਾਡੇ ਬੱਚੇ ਨੂੰ ਪਤਾ ਲੱਗਦਾ ਵੀ ਕਿਸੇ ਮਾੜੀ ਸੁਸਾਇਟੀ 'ਚ ਜਾ ਰਹੇ ਨੇ, ਤਾਂ ਸਾਡਾ ਰੋਕਣ ਦਾ ਉਹਨਾਂ ਨੂੰ ਫਰਜ਼ ਬਣਦਾ।
ਇਸ ਮੌਕੇ ਸੰਗਰੂਰ ਸ਼ਹਿਰ ਵਾਸੀਆਂ ਨੇ ਵੀ ਆਪਣੇ ਵਿਚਾਰ ਕੁਝ ਇਸ ਤਰ੍ਹਾਂ ਸਾਂਝੇ ਕੀਤੇ।
ਦੇਖੋ, ਯੋਗ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਹੈ। ਯੋਗ ਆਪਾਂ ਕਰਾਂਗੇ ਤਾਂ ਦੇਖੋ ਦਵਾਈਆਂ ਤੋਂ ਛੁਟਕਾਰਾ ਮਿਲਦਾ, ਸਿਹਤ ਨਰੋਈ ਰਹਿੰਦੀ ਹੈ ਅਤੇ ਮਨ ਬੰਦੇ ਦਾ ਹਰ ਵੇਲੇ ਖੁਸ਼ ਰਹਿੰਦਾ, ਤੰਦਰੁਸਤ ਰਹਿੰਦਾ। ਯੋਗ ਤਾਂ ਇੱਕ ਬਹੁਤ ਜ਼ਰੂਰੀ ਅੰਗ ਹੈ ਸਰੀਰ ਵਾਸਤੇ, ਕਿਉਂਕਿ ਸਿਹਤ ਆਪਾਂ ਨੂੰ ਕਰਨਾ ਚਾਹੀਦਾ। ਹਰ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ, ਮਤਲਬ ਹਰ ਬੰਦੇ ਨੂੰ ਕਰਨਾ ਚਾਹੀਦਾ ਹੈ। ਇਹਦਾ ਬਹੁਤ ਹੀ ਫਾਇਦੇਮੰਦ ਹੈ, ਬਹੁਤ ਫਾਇਦੇਮੰਦ ਹੈ।
ਅੱਜ ਦਾ ਜੋ ਦਿਨ ਹੈ, ਬੜਾ ਵਧੀਆ ਦਿਨ ਹੈ। ਲੋਕਾਂ ਦੇ ਵਿੱਚ ਜੋ ਜਾਗਰਤੀ ਆਈ ਹੈ ਯੋਗੇ ਸੰਬੰਧੀ, ਪੰਜਾਬ ਸਰਕਾਰ ਵੱਲੋਂ ਜੋ ਯੋਗਸ਼ਾਲਾ ਚਲਾਈ ਜਾ ਰਹੀ ਹੈ, ਇਹਦਾ ਬਹੁਤ ਲੋਕ ਲਾਭ ਲੈ ਰਹੇ ਨੇ। ਸੰਗਰੂਰ ਦੇ ਵਿੱਚ ਕਈ ਸ਼ਹਿ- ਜਗ੍ਹਾ ਦੇ ਉੱਤੇ ਇਹ ਜਿਹੜੀ ਯੋਗਸ਼ਾਲਾ ਦੀਆਂ ਕਲਾਸਾਂ ਚੱਲ ਰਹੀਆਂ ਨੇ ਔਰ ਜੋ ਬੀਬੀਆਂ ਇਹ ਕਰਾ ਰਹੀਆਂ ਨੇ ਯੋਗਾ। ਸਾਡੇ ਇੱਥੇ ਮ- ਮਨਾਸਰ ਬਾਗ ਦੇ ਵਿੱਚ, ਬਾਰਾਂਦਰੀ ਦੇ ਵਿੱਚ ਵੀ ਯੋਗਾ ਦੋ ਕਲਾਸਾਂ ਲੱਗਦੀਆਂ ਨੇ। ਉੱਥੇ ਬੀਬੀ ਮਲਕੀਤ ਕੌਰ ਆ, ਬਹੁਤ ਵਧੀਆ ਤਰੀਕੇ ਨਾਲ ਜੋ ਸਟੇਜ ਦੀ ਜ਼ਿੰਮੇਵਾਰੀ ਸੰਭਾਲ ਰਹੇ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ ਨੇ ਤੇ ਜਿਹੜਾ ਇਹ ਯੋਗੇ ਤੋਂ ਬਹੁਤ ਜ਼ਿਆਦਾ ਲੋਕ ਲਾਭ ਲੈ ਰਹੇ ਨੇ। ਯੋਗਾ ਇੱਕ ਇਹੀ ਜਿਹੀ ਚੀਜ਼ ਹੈ, ਜੇ ਤੁਸੀਂ ਯੋਗਾ ਕਰੋਗੇ ਤਾਂ ਤੁਹਾਨੂੰ ਡਾਕਟਰਾਂ ਕੋਲ ਨਹੀਂ ਜਾਣਾ ਪਵੇਗਾ, ਦਵਾਈਆਂ ਦਾ ਤੁਹਾਡਾ ਖਰਚਾ ਨਹੀਂ ਹੋਊਗਾ। ਜਿੱਥੇ ਤੁਸੀਂ ਆਪਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਚੰਗੇ ਰੱਖ ਸਕਦੇ ਹੋ, ਉੱਥੇ ਤੁਸੀਂ ਦਵਾਈਆਂ ਤੋਂ ਸਾਰੀ ਉਮਰ ਛੁਟਕਾਰਾ ਵੀ ਪਾ ਸਕਦੇ ਹੋ, ਕਿਉਂਕਿ ਯੋਗਾ ਕਰਨ ਦੇ ਨਾਲ ਸਰੀਰ ਦੇ ਵਿੱਚ ਲਚਕ ਪੈਦਾ ਹੁੰਦੀ ਹੈ ਤੇ ਤੁਹਾਡਾ ਸਰੀਰ ਦੇ ਵਿੱਚ ਸ਼ਕਤੀ ਪੈਦਾ ਹੁੰਦੀ ਹੈ, ਜ਼ਿਆਦਾ ਸ਼ਕਤੀ ਹੈ। ਤੁਸੀਂ ਪਰਮਾਤਮਾ ਵੱਲ ਵੀ ਜੁੜ ਸਕਦੇ ਹੋ। ਇਹ ਇੱਕ ਜੋ ਇੱਕ ਸਾਧਨ ਆ ਜਿਹੜਾ ਯੋਗ ਸਾਧਨ ਨੇ, ਇਹ ਸਾਨੂੰ ਪਰਮਾਤਮਾ ਵੱਲ ਵੀ ਲਿਜਾਂਦੇ ਨੇ, ਕਿਉਂਕਿ ਇਹਦੇ ਵਿੱਚ ਸਿਰੜ ਦੇ ਨਾਲ ਯੋਗਾ ਕੀਤਾ ਜਾਂਦਾ ਹੈ। ਇਸ ਕਰਕੇ ਯੋਗਾ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਲ- ਖਾਣ ਪੀਣ ਲੋਕਾਂ ਦਾ ਬਹੁਤ ਵਿਗੜ ਚੁੱਕਿਆ ਤੇ ਉਹਨੂੰ ਜਿਹੜਾ ਬਚਾਉਣ ਦੇ ਲਈ ਜੇ ਅਸੀਂ ਰੋਜ਼ਾਨਾ ਯੋਗਾ ਕਰਦੇ ਹਾਂ, ਸਾਹ ਕਿਰਿਆਵਾਂ ਕਰਦੇ ਹਾਂ, ਜਿਹਨੂੰ ਪ੍ਰਾਣਾਯਾਮ ਵੀ ਕਹਿੰਦੇ ਨੇ, ਤਾਂ ਸਾਡਾ ਸਰੀਰ ਹੈ ਜਿਹੜਾ ਬਹੁਤ ਚੰਗੀ ਤਰ੍ਹਾਂ ਆਪਣੇ ਜੀਵਨ ਜੀਵਨ ਦੇ ਵਿੱਚ ਸਾਡਾ ਸਾਥ ਨਿਭਾਊਗਾ। ਨਹੀਂ ਤਾਂ ਤੁਸੀਂ ਦ- ਦੇਖਦੇ ਹੀ ਹੋ, ਬਿਮਾਰੀਆਂ ਦੇ ਵਿੱਚ ਅੱਜ ਕੱਲ੍ਹ ਲੋਕ ਬਹੁਤ ਫਸੇ ਹੋਏ ਨੇ। ਉਹਨਾਂ ਤੋਂ ਛੁਟਕਾਰਾ ਪਾਉਣ ਲਈ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਯੋਗੇ ਦੇ ਵਿੱਚ ਇਹ ਕਲਾਸਾਂ ਮੁਫਤ ਲਾਈਆਂ ਜਾ ਰਹੀਆਂ ਨੇ। ਇਹ ਨਹੀਂ ਹੈ ਰਾਮਦੇਵ ਦੀ ਤਰ੍ਹਾਂ ਵੀ ਪੈਸੇ ਵੀ ਲਵਾਂਗੇ, ਯੋਗਾ ਵੀ ਕਰਾਵਾਂਗੇ। ਇਹ ਮੁਫਤ ਮੁਫਤ ਜਿਹੜਾ ਹੈਗਾ ਇਹ ਇੱਥੇ ਯੋਗਾ ਕਰਾਇਆ ਜਾ ਰਿਹਾ। ਇਹਦਾ ਲਾਭ ਵੱਧ ਤੋਂ ਵੱਧ ਲੋਕਾਂ ਨੂੰ ਉਠਾਉਣਾ ਚਾਹੀਦਾ।